ਔਰ ਕੱਲਾ ਕੱਲਾ ਵਿਧਾਨ ਸਭਾ ਹਲਕੇ ਚੋਂ ਸੱਤਰ ਸੱਤਰ ਬੱਸਾਂ ਜਾਣੀਆਂ ਚਾਹੀਦੀਆਂ। ਵਿਧਾਨ ਸਭਾ ਹਲਕਾ ਭਦੌੜ, ਵਿਧਾਨ ਸਭਾ ਹਲਕਾ ਮਹਿਲ ਕਲਾਂ, ਵਿਧਾਨ ਸਭਾ ਹਲਕਾ ਬਰਨਾਲਾ। ਫਿਰ ਮੰਡੇਰ ਸਾਹਿਬ ਨਾਲ ਮੇਰੀ ਗੱਲ ਹੋਈ ਕਿ ਆਪਾਂ ਬੈਠ ਕੇ ਨਾਮ ਕੱਢੀਏ, ਸਿਲੈਕਟ ਕਰੀਏ ਕਿ ਇਸ ਹਲਕੇ ਚੋਂ ਕਿਹੜੇ ਸੱਤਰ ਸਾਡੇ ਜਥੇਦਾਰ ਹੈ ਜਿਹੜੇ ਗੱਡੀ ਕੱਢਣ, ਗੱਡੀਆਂ ਕੱਢਣਗੇ, ਜਿਹੜੇ ਬੱਸਾਂ ਕੱਢਣਗੇ। ਮਤਲਬ ਇੱਕ ਬੱਸ ਜਿਹੜੀ ਬਵੰਜਾ ਸੀਟਰ ਹੈ ਉਹ ਬੱਸ ਭਰਨੀ ਹੈ। ਹੁਣ ਉਹਦੇ ਲਈ ਸਾਡੀ ਉਧਰ ਸ਼ਹਿਰੇ ਬਿਜੀ ਕਰਕੇ ਸਾਡੀ ਮੀਟਿੰਗ ਸ਼ਡਿਊਲ ਵਿਗੜਿਆ, ਫਿਰ ਵੀ ਅਸੀਂ ਇੱਕ ਅੱਧੇ ਦਿਨ ਦੇ ਵਿੱਚ ਵਿੱਚ ਹੀ ਕਰਕੇ ਕੱਟੂ ਸਾਹਿਬ ਨੂੰ ਬੁਲਾ ਲਾਂਗੇ। ਭਦੌੜ ਵਾਲੇ ਬੈਠੇ ਨੇ, ਸਰਪੰਚ ਸਾਹਿਬ ਛੰਨਾ ਜੀ ਬੈਠੇ ਆ, ਬਰਾੜ ਜੀ ਬੈਠੇ ਆ, ਬਰਨਾਲੇ ਵਾਲੇ ਤਾਂ ਹੈਗੇ ਹੀ ਨਹੀਂ, ਮੰਡੇਰ ਸਾਹਿਬ ਹੁਣੀ ਸਾਰੇ। ਅਸੀਂ ਸਾਰਿਆਂ ਨੇ ਇੱਕ ਵਿਧਾਨ ਸਭਾ ਹਲਕੇ ਚੋਂ ਸੱਤਰ ਜਥੇਦਾਰ ਸਹਿਬਾਨ ਦਾ ਨਾਮ ਫਾਈਨਲ ਕਰਨਾ, ਜਿਨ੍ਹਾਂ ਨੇ ਜ਼ਿੰਮੇਵਾਰੀ ਲੈਣੀ ਆ। ਸਾਡੇ ਕੋਲ ਪੂਰੇ ਤਿੰਨਾਂ ਵਿਧਾਨ ਸਭਾ ਹਲਕਿਆਂ 'ਚ ਸੱਤਰ ਸੱਤਰ ਜਥੇਦਾਰ ਹੈਗੇ ਜਿਨ੍ਹਾਂ ਨੇ ਜ਼ਿੰਮੇਵਾਰੀ ਨਿਭਾਉਣੀ ਆ, ਤੇ ਉਹ ਜਿਹੜੀ ਸੱਤਰ ਜਥੇਦਾਰ ਬੱਸ ਦਾ ਵੀ ਪ੍ਰਬੰਧ ਕਰਨਗੇ ਤੇ ਜਿਹੜੀ ਸੰਗਤ ਦਾ ਵੀ ਪ੍ਰਬੰਧ ਕਰਕੇ ਕਰਨਗੇ। ਮੰਨ ਲਓ ਤੁਸੀਂ ਮੰਨ ਕੇ ਚੱਲਿਓ ਕਿ ਉਹ ਸੱਤਰ ਜਥੇਦਾਰ ਸਾਡੇ ਵਿਧਾਨ ਸਭਾ ਹਲਕਾ ਕਮੇਟੀ ਦੇ ਮੈਂਬਰ ਵੀ ਬਣਨਗੇ। ਅਸੀਂ ਇਜਲਾਸ ਕਰਨ ਵਾਲੇ ਹਾਂ, ਇਜਲਾਸ ਤੋਂ ਬਾਅਦ ਸਾਰੀਆਂ ਨਾਮਜ਼ਦਗੀਆਂ ਨਵੇਂ ਸਿਰੋਂ ਹੋਣੀਆਂ, ਸਾਰਾ ਕੁਝ ਹੋਣਾ। ਮੰਨ ਲਓ ਉਹਨਾਂ ਦਾ ਸਤਿਕਾਰ, ਕਈ ਵਾਰੀ ਕਹਿੰਦੇ ਨਾ ਜਥੇਦਾਰ ਵੀ ਅਸੀਂ ਕੰਮ ਕਰਦੇ ਹਾਂ, ਸਾਨੂੰ ਪੁੱਛਦਾ ਕੋਈ ਨਹੀਂ। ਅਸੀਂ ਹੁਣ ਇਹ ਫੈਸਲਾ ਕਰ ਲਿਆ ਕਿ ਜਿਹੜੀ ਪ੍ਰਮੋਸ਼ਨ ਵੀ ਹੈ, ਜਿਹੜਾ ਸਤਿਕਾਰ ਵੀ ਹੈ, ਉਹ ਕੰਮ ਦੇ ਆਧਾਰ ਤੇ। ਨਹੀਂ ਤਾਂ ਕਈ ਵਾਰੀ ਬਹੁਤੀ ਵਾਰੀ ਬੜਿਆਂ ਨੂੰ ਇਤਰਾਜ਼ ਹੁੰਦਾ ਹੈ ਵੀ ਯਾਰ ਕੰਮ ਅਸੀਂ ਕਰਦੇ ਰਹਿੰਦੇ ਹਾਂ, ਫੋਟੋ ਕਰਾਉਣ ਵਾਲੇ ਫੋਟੋ ਮਾਸਟਰ ਆ ਕੇ ਬਹਿ ਜਾਂਦੇ ਆ, ਉਹ ਕਰਾ ਕੇ ਨਾਲ ਪ੍ਰਧਾਨ ਸਾਹਿਬ ਫੋਟੋ ਕਰਾ ਕੇ ਹੋ ਗਏ ਹੋ ਗਏ, ਬੰਦੇ ਕੋਈ ਲੈ ਕੇ ਨਹੀਂ ਆਉਂਦੇ। ਮੈਂ ਸੋਚਦਾ ਉਹ ਪਿਰਤ ਜੇ ਆਪਾਂ ਜਥੇਬੰਦੀ ਨੂੰ ਅੱਗੇ ਵਧਾਉਣਾ ਆ ਤਾਂ ਕੰਮ ਕਰਨ ਵਾਲਿਆਂ ਨੂੰ ਹੀ ਅੱਗੇ ਲੈ ਕੇ ਆਂਦਾ ਜਾਵੇ। ਉਹਦੇ ਲਈ ਅਸੀਂ ਇਹ ਫਾਰਮੂਲਾ ਤੈਅ ਕੀਤਾ। ਤੇ ਤੁਹਾਨੂੰ ਬੇਨਤੀ ਹੈ ਸਾਡੀ ਸਾਰਿਆਂ ਨੂੰ ਕਿ ਇੱਕ ਤਾਂ ਮੈਂ ਇਹ ਚਾਹੁੰਦੇ ਕਿੰਨਾ ਮਾਣ ਵਾਲੀ ਗੱਲ ਹੋ ਜੇ ਤੁਸੀਂ ਮਤਲਬ ਡੈਲੀਬਰੇਟਲੀ ਆਪ ਕਹੋ ਲਿਖੋ ਜੀ ਮੇਰਾ ਨਾਮ। ਉਸ ਮੀਟਿੰਗ 'ਚ ਚਾਰ ਜਣਿਆਂ ਨੇ ਨਾਮ ਲਿਖਾਏ ਕਿ ਬੱਸ ਮੇਰੀ, ਬੰਦੇ ਮੇਰੇ, ਚਿੰਤਾ ਨਾ ਕਰੋ ਜੀ ਵੀ ਮੈਂ ਬੱਸ ਦੇ ਪੈਸੇ ਵੀ ਮੈਂ ਦੇਣੇ ਆ ਤੇ ਸੰਗਤ ਵੀ ਮੈਂ ਲੈ ਕੇ ਆਉਂਗਾ। ਸਾਡੇ ਕੋਲ ਚਾਰਾਂ ਦੇ ਨਾਮ ਆਏ ਬਰਨਾਲੇ, ਉਹ ਸੀਗੇ ਬਰਨਾਲੇ ਵਿਧਾਨ ਸਭਾ ਹਲਕੇ ਦੇ। ਇੱਦਾਂ ਅਸੀਂ ਚਾਹੁੰਦੇ ਹਰ ਵਿਧਾਨ ਸਭਾ ਹਲਕੇ ਦੇ ਵਿੱਚੋਂ ਇੱਦਾਂ ਹੋਵੇ। ਹੁਣ ਮੈਂ ਵੀ ਇੱਥੇ ਹੀ ਆ, ਮੈਨੂੰ ਜ਼ਿਲ੍ਹੇ 'ਚ ਕਿੱਥੇ ਵੀ ਤੁਸੀਂ ਕਹਿੰਦੇ ਆ ਵੀ ਮੀਟਿੰਗ ਕਰਨੀ ਆ ਤੇ ਮੈਂ ਹਾਜ਼ਰ ਹਾਂ। ਪਰ ਹਾਜ਼ਰ ਇਸ ਲਈ ਕਿ ਅਸੀਂ ਮੰਨ ਲਓ ਦੋ ਸੌ ਜਿਹੜੀਆਂ ਸਾਡੀ ਜ਼ਿੰਮੇਵਾਰੀ ਸੱਤਰ ਸੱਤਰ ਬੱਸਾਂ ਦੀ ਜ਼ਿੰਮੇਵਾਰੀ ਲੱਗੀ ਸੀ ਉਹ ਪੂਰੀ ਕਰ ਲਈ। ਹੁਣ ਅਸੀਂ ਵਿਧਾਨ ਸਭਾ ਹਲਕਾ ਵਾਈਜ਼ ਵੀ ਮੀਟਿੰਗਾਂ ਕਰਾਂਗੇ। ਗੁਰਜੰਟ ਸਿੰਘ ਹੁਣੀ ਕਿਹਾ ਕਿ ਮੇਰੇ ਹਲਕੇ 'ਚ ਦਸ ਮੀਟਿੰਗਾਂ ਤੁਸੀਂ ਦਿਓ, ਮੈਂ ਕਿਹਾ ਬਿਲਕੁਲ ਅਸੀਂ ਤਿਆਰ ਆ, ਦੇਵਾਂਗੇ। ਇੱਦਾਂ ਹੀ ਅਸੀਂ ਬਰਨਾਲੇ ਦਾ ਕਰਾਂਗੇ ਜੀ, ਇਵੇਂ ਹੀ ਅਸੀਂ ਭਦੌੜ ਦਾ ਕਰਨਾ ਹੈ। ਤੇ ਉਹਦੇ ਲਈ ਤੁਹਾਡੀ ਸ਼ਮੂਲੀਅਤ ਅਸੀਂ ਤਾਂ ਇਹ ਵੀ ਚਾਹੁੰਦੇ ਹਾਂ, ਸੰਗਤ ਤੋਂ ਚਾਹੁੰਦੇ ਹਾਂ, ਸੰਗਤ ਤੋਂ ਮੰਗਦੇ ਹਾਂ, ਕਿਉਂਕਿ ਸਾਡਾ ਟੀਚਾ ਹੈ ਕਿ ਅਸੀਂ ਦਸ ਹਜ਼ਾਰ ਦਾ ਇਕੱਠ ਜੇ ਇਸ ਜ਼ਿਲ੍ਹੇ ਚੋਂ ਕੱਢ ਗਏ ਨਾ ਤਿੰਨ ਵਿਧਾਨ ਸਭਾ ਹਲਕਿਆਂ ਚੋਂ, ਤਾਂ ਸਾਡੀ ਜਿਹੜੀ ਉਹ ਹੋਣ ਵਾਲਾ ਇਕੱਠ ਆ ਉਹਨੇ ਡੇਢ ਲੱਖ ਤੋਂ ਵੀ ਟੱਪਣਾ।
ਉਹਨੇ ਡੇਢ ਲੱਖ ਤੋਂ ਵੀ ਟੱਪਣਾ ਆ ਜੇ ਦਸ ਹਜ਼ਾਰ ਅਸੀਂ ਇੱਥੋਂ ਕੱਢ ਗਏ। ਇਹ ਬੜਾ ਮੰਨ ਲਓ ਸਪਸ਼ਟ ਆ। ਇਦਾਂ ਹੀ ਅਸੀਂ ਇਹੋ ਜਿਹੀ ਬਾਕੀ ਜ਼ਿਲ੍ਹਿਆਂ 'ਚ ਮੀਟਿੰਗਾਂ ਕਰ ਰਹੇ ਨੇ, ਸਰਦਾਰ ਇਮਾਨ ਸਿੰਘ ਕਰ ਰਹੇ ਨੇ, ਬਾਕੀ ਸਾਡੇ ਜਥੇਦਾਰ ਸਾਹਿਬਾਨ ਜਾ ਰਹੇ, ਉਹ ਵੀ ਉੱਥੇ ਇਹੀ ਜ਼ਿੰਮੇਵਾਰੀ ਲਾ ਕੇ ਆ ਰਹੇ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਤਿ ਸ੍ਰੀ ਅਕਾਲ।
ਇਹ ਨਹੀਂ ਕਿ ਕਿਸੇ ਜ਼ਿਲ੍ਹੇ ਨੂੰ ਢਿੱਲ ਦੇ ਰਹੇ ਆ। ਨਾਲੇ ਸਾਡੇ ਕੋਲੋਂ ਪੂਰੇ ਪੰਜਾਬ ਚੋਂ ਨਿੱਤਰ ਜਾਣਗੇ ਜਥੇਦਾਰ ਕਿ ਆਹ ਜਥੇਦਾਰ ਜਾਂ ਪਾਰਟੀ ਨੂੰ ਜਦੋਂ ਇਹ ਖੜੇ ਆ।
ਦੱਬ ਕੇ ਸ਼ੇਅਰ ਕਰ ਦਿਓ ਜੀ, ਕਮੈਂਟ ਕਰੋ।
ਕਿੰਨਾ ਟਾਈਮ ਰਹਿ ਗਿਆ ਵਿਧਾਨ ਸਭਾ ਚੋਣਾਂ ਦੇ ਵਿੱਚ? ਕਿੰਨਾ ਟਾਈਮ ਰਹਿ ਗਿਆ? ਮਗਲੇ ਛੇ ਮਹੀਨੇ ਤਾਂ ਐਂ ਹੀ ਹੁੰਦੇ, ਕੰਪੇਨ ਦੇ ਹੁੰਦੇ ਆ, ਸੱਤ ਅੱਠ ਮਹੀਨੇ ਰਹਿ ਗਏ, ਸੱਤ ਅੱਠ ਮਹੀਨੇ ਰਹਿ ਗਏ। ਇਹ ਸਾਡਾ ਇੱਕ ਸ਼ਕਤੀ ਪ੍ਰਦਰਸ਼ਨ ਵੀ ਹੋਣਾ ਤੇ ਇਹ ਗੁਰੂ ਸਾਹਿਬਾਨ ਵੱਲੋਂ ਕੀਤੀਆਂ ਗਈਆਂ ਕੁਰਬਾਨੀਆਂ, ਜਿਨ੍ਹਾਂ ਨੂੰ ਸਰਕਾਰ ਆਪਣਾ ਰੰਗ ਦੇ ਕੇ ਲੋਕਾਂ 'ਚ ਲੈ ਕੇ ਜਾ ਰਹੇ ਆ ਫੰਕਸ਼ਨਾਂ ਦੇ ਵਿੱਚ, ਉਹ ਲੋਕਾਂ ਨੂੰ ਅਸਲ ਵਿੱਚ ਜਿਹੜਾ ਫੰਕਸ਼ਨ ਤਾਂ ਸਾਡਾ ਇਹੀ, ਉਹ ਲੋਕਾਂ ਨੂੰ ਵੀ ਦੁਨੀਆ ਨੂੰ ਵੀ ਦੱਸਾਂਗੇ ਕਿ ਇਹ ਕੁਛ ਗੁਰੂ ਸਾਹਿਬਾਨ ਨੇ ਕੀਤਾ।
ਬਹੁਤ ਬਹੁਤ ਧੰਨਵਾਦ ਸਾਰੇ ਵੀਰਾਂ ਦਾ ਜਿਹੜੇ ਵੀਡੀਓ ਦੇਖ ਰਹੇ ਹੋ, ਸ਼ੇਅਰ ਕਰੋ ਜੀ।
ਅਸਲ ਸਾਡਾ ਥਾਟ ਇਹ ਆ, ਸਾਡੀ ਪਾਰਟੀ ਦਾ ਥਾਟ ਇਹ ਆ, ਅਸੀਂ ਦੁਨੀਆ ਨੂੰ ਇਹ ਕੁਝ ਸਮਝਾਉਣਾ ਚਾਹੁੰਦੇ ਹਾਂ। ਤੇ ਜੇ ਆਪਾਂ ਵੱਡਾ ਇਕੱਠ, ਜੇ ਸਾਡਾ ਇਕੱਠ ਸਰਕਾਰ ਦੇ ਇਕੱਠ ਤੋਂ, ਇੱਕ ਪਾਸੇ ਸਰਕਾਰ ਹੈ, ਸਾਧਨ ਹੈ ਜਿਹਨਾਂ ਨੇ ਕਰ ਰਹੇ ਆ, ਸੈਂਟਰ ਸਰਕਾਰ ਆ, ਉਹ ਵੀ ਜ਼ੋਰ ਲਾ ਰਹੇ ਆ, ਇੱਥੋਂ ਵਾਲਿਆਂ ਨੇ ਵੀ ਲਾਉਣਾ, ਇੱਕ ਪਾਸੇ ਸਾਡੀ ਇਹ ਸਰਕਾਰ। ਫਿਰ ਹੁਣ ਲੜਾਈਆਂ ਤਾਂ ਸਰਕਾਰਾਂ ਨਾਲ ਆ। ਜੇ ਸਰਕਾਰਾਂ ਬਣਾਉਣੀਆਂ, ਜੇ ਆਪਣਾ ਦੇਸ਼ ਬਣਾਉਣਾ ਆ, ਤਾਂ ਫਿਰ ਸਤਿਕਾਰਯੋਗ ਖਾਲਸਾ ਜੀ ਹਿੰਮਤ ਤਾਂ ਮਾਰਨੀ ਪਊਗੀ। ਅਸੀਂ ਇਹ ਨਹੀਂ ਕਹਿੰਦੇ ਚੱਕ ਕੇ ਥਾਣੇ ਅੱਗੇ ਧਰਨਾ ਦੇ ਦਿਓ, ਇਹ ਨਹੀਂ ਕਹਿੰਦੇ ਕਿ ਇਹਦੇ ਸਿਰ ਚੱਕ ਮਾਰੋ, ਕੁਛ ਨਹੀਂ। ਅਸੀਂ ਤਾਂ ਕਹਿੰਦੇ ਆਓ ਉੱਥੇ ਗੁਰਚਰਨ, ਜਿੱਥੇ ਜਫਰਨਾਮਾ ਜਿਸ ਧਰਤੀ ਤੇ ਲਿਖਿਆ, ਗੁਰੂ ਗੋਬਿੰਦ ਸਿੰਘ ਜੀ ਨੇ ਜਫਰਨਾਮਾ ਲਿਖਿਆ, ਜਿਹਨੂੰ ਪੜ੍ਹਦੇ ਸਾਰੇ ਔਰੰਗਜ਼ੇਬ ਦੇ ਸਵਾਸ ਨਿਕਲ ਗਏ ਸੀ, ਉਸ ਧਰਤੀ ਤੇ ਅਹਿਮੀਅਤ ਹੈ। ਸਾਰਾ ਪਰਿਵਾਰ ਗਵਾ ਕੇ ਇੰਨਾ ਨੁਕਸਾਨ ਕਰਨ ਤੋਂ ਬਾਅਦ ਵੀ ਜਦੋਂ ਗੁਰੂ ਜੀ ਬੈਠੇ, ਉਹਨਾਂ ਨੇ ਉਹਦਾ ਲੇਖਾ ਜੋਖਾ ਕੀਤਾ ਜਫਰਨਾਮੇ 'ਚ, ਤੇ ਉਸ ਧਰਤੀ ਨੂੰ ਜਾਣਾ ਆਪਾਂ ਨਤਮਸਤਕ ਹੋਣਾ ਪ੍ਰਧਾਨ ਸਾਹਿਬ ਦੀ ਅਗਵਾਈ ਦੇ ਵਿੱਚ। ਤੇ ਜੇ ਅਸੀਂ ਉੱਥੇ ਇਕੱਠ ਨਾ ਕਰ ਸਕੇ ਫਿਰ ਗੱਲ ਬਣਦੀ ਨਹੀਂ, ਹਨਾ।
ਸਾਰੇ ਵੀਰਾਂ ਦਾ ਧੰਨਵਾਦ ਜਿੰਨੇ ਵੀਰ ਦੇਖਦੇ ਹੋ, ਬਹੁਤ ਬਹੁਤ ਸ਼ੇਅਰ ਕਰੋ।
ਇੱਕ ਮੰਨ ਲਓ ਆਪਾਂ ਦੇਖਦੇ ਨਾ ਕਿਸੇ ਨੂੰ ਕੋਈ ਪਰਿਵਾਰ ਕਿਸੇ ਦੀ ਇਹ ਨੂੰ ਪੁੱਤ ਨੂੰ ਪਾਲਦਾ ਹੋਵੇ, ਚੱਕ ਵੀ ਦੋ ਕਿਲੋ ਦੁੱਧ ਵੀ ਪੀ, ਘਿਓ ਵੀ ਖਾ, ਮਾਲਿਸ਼ ਵੀ ਕਰ, ਜਿੰਮ ਵੀ ਆ, ਤਕੜਾ ਹੋ, ਜਿੱਦਣ ਛਿੰਝ ਪਵੇ ਉਹ ਪੁੱਤ ਜੀ ਲੱਭਣੀ ਨਾ ਉੱਥੇ।
ਤਿੰਨ ਸੌ ਤੋਂ ਵੱਧ ਦੇਖ ਰਹੇ ਹੋ, ਧੰਨਵਾਦ।
ਜੇ ਲੱਭਣ ਤਾਂ ਜਾ ਕੇ ਵੀ ਲੁੱਕ ਕੇ ਜੇ ਖੜੇ ਹੋਣ ਤੇ ਲੋਕਾਂ ਨੇ ਕਹਿਣਾ ਯਾਰ ਸਾਲ ਦੀ ਮਿਹਨਤ ਇਦਾਂ ਹੀ ਐਵੇਂ ਹੀ ਗਈ।
ਖਿੱਚਦੇ ਮੀਟਰ ਹਜ਼ਾਰ ਤੇ ਕਰੋ ਜੀ।
ਹੁਣ ਸਾਡੀ ਇਹ ਪੂਰੇ, ਹੁਣ ਤੁਸੀਂ ਦੇਖੋ ਕਿਸੇ ਪਾਰਟੀ ਦੀ ਐਡੀ ਸਰਗਰਮੀ ਨਹੀਂ ਹੋਈ ਜਿੰਨੀ ਸਰਗਰਮੀ ਪਿਛਲੇ ਸਾਲ ਦੇ ਦੌਰਾਨ ਸਾਡੀ ਪਾਰਟੀ ਨੇ ਕੀਤੀ ਹੈ। ਜਿੰਨੇ ਫੰਕਸ਼ਨ ਆਪਾਂ ਕੀਤੇ ਆ, ਜਿੰਨੀ ਮਿਹਨਤ ਆਪਾਂ ਕੀਤੀ ਆ, ਜਿੰਨੇ ਆਪਾਂ ਕੀਤੇ, ਹਰ ਦਸ ਦਿਨ ਬਾਅਦ ਇੱਕ ਫੰਕਸ਼ਨ ਦੀ ਐਵਰੇਜ ਨਿਕਲ ਰਹੀ ਆ, ਕਿਸੇ ਪਾਰਟੀ ਦੀ ਨਿਕਲੀ। ਤੇ ਫਿਰ ਹੁਣ ਹੈਗਾ ਐਗਜ਼ਾਮ, ਇਮਤਿਹਾਨ, ਤੇ ਉਹ ਆਪਾਂ ਤੇਈ ਤਰੀਕ ਨੂੰ ਪਾਸ ਕਰਨਾ। ਸੋ ਅਸੀਂ ਤੁਹਾਨੂੰ ਡੇਟ ਦੇ ਦਾਂਗੇ ਵਿਧਾਨ ਸਭਾ ਹਲਕਿਆਂ ਦੀ ਮੀਟਿੰਗ ਦੀ, ਤੇ ਅਸੀਂ ਬੇਨਤੀ ਕਰਾਂਗੇ ਉਹ ਮੀਟਿੰਗ ਬਹੁਤ ਭਰਵੀਂ ਹੋਣੀ ਚਾਹੀਦੀ, ਬਹੁਤ ਹੀ ਭਰਵੀਂ ਹੋਣੀ ਮੀਟਿੰਗ, ਕਿਉਂਕਿ ਮੀਟਿੰਗਾਂ ਵੀ ਕਈ ਵਾਰੀ ਜਦੋਂ ਆਪਾਂ ਨਹੀਂ ਕੋਸ਼ਿਸ਼ ਕਰਦੇ ਤਾਂ ਢਿੱਲੀ ਰਹਿ ਜਾਂਦੀ ਆ, ਉਹਦਾ ਮੈਸੇਜ ਬੜਾ ਮਾੜਾ ਜਾਂਦਾ, ਜਿਹੜੇ ਆਉਂਦੇ ਉਹ ਵੀ ਡਿਸਕਰੇਜ ਹੁੰਦੇ ਆ।
ਮਤਲਬ ਮੀਟਿੰਗ ਆਪਾਂ ਬਹੁਤ ਹਾਲੇ ਦੀ ਕਰਨੀ, ਮੈਨੂੰ ਲੱਗਦਾ ਬਰਨਾਲੇ ਦੀ ਵੀ ਸਾਨੂੰ ਦੁਬਾਰਾ ਕਰਨੀ ਪੈਣੀ ਆ, ਮਹਿਲ ਕਲਾਂ ਦੀ ਵੱਖਰੀ ਕਰਾਂਗੇ, ਭਦੌੜ ਦੀ ਵੱਖਰੀ ਕਰਾਂਗੇ। ਸੋ ਇਹ ਤੁਹਾਡੇ ਚਰਨਾਂ 'ਚ ਪਾਰਟੀ ਵੱਲੋਂ ਬੇਨਤੀਆਂ ਆ ਤੇ ਮੈਂ ਉਮੀਦ ਕਰਦਾ ਤੁਸੀਂ ਇਹਨਾਂ ਬੇਨਤੀਆਂ ਨੂੰ ਪ੍ਰਵਾਨ ਕਰੋਗੇ। ਇੱਥੇ ਘਰ ਮੈਂ ਲੱਭ ਲਿਆ ਜਿੱਥੇ ਮੈਂ ਰਹਿਣਾ, ਹੁਣ ਇੱਥੇ ਤੁਹਾਡੇ ਕੋਲ ਹੀ ਵਿਚਰਨਾ, ਤੁਹਾਡੇ ਕੋਲ ਹੀ ਰਹਿਣਾ। ਜੋ ਵੀ ਤੁਹਾਡੇ ਦਿਲ ਕੋਲ ਤੁਸੀਂ ਮੇਰੇ ਤੋਂ ਕਿਤੇ ਵੀ ਮਦਦ ਚਾਹੁੰਦੇ, ਆਓ ਜੀ ਇੱਥੇ, ਮਤਲਬ ਪਾਰਟੀ ਨੂੰ ਆਰਗੇਨਾਈਜ਼ ਕਰਨਾ ਤੇ ਅਸੀਂ। ਮੈਂ ਬੇਨਤੀ ਕਰਦਾ ਪ੍ਰੋਫੈਸਰ ਸਾਹਿਬ ਨੂੰ, ਹਾਂਜੀ ਦੋ ਮਿੰਟ ਬੋਲੋ, ਆ ਜਾਓ ਦੋ ਮਿੰਟ ਤੁਸੀਂ, ਕਿਉਂਕਿ ਕਿੰਨੀ ਜ਼ਿਲ੍ਹਿਆਂ 'ਚ ਕਰਕੇ ਆਏ ਆ ਨਾ।
ਪ੍ਰੋਫੈਸਰ ਸਾਹਿਬ ਕਰ ਲਓ ਜੀ। ਪ੍ਰੋਫੈਸਰ ਸਾਹਿਬ ਉੱਠੋ ਤੁਸੀਂ। ਨਹੀਂ, ਤੁ- ਤੁਸੀਂ ਉਹ ਦੱਸ ਦਿਓ ਨਾ ਜੀ, ਮਨੁੱਖੀ ਅਧਿਕਾਰਾਂ ਵਾਲੀ ਗੱਲ ਤਾਂ ਦੱਸੋ ਨਾ।
ਆ ਜਾਓ, ਆ ਜਾਓ, ਹਾਂ ਹਾਂ ਆ ਜਾਓ।
ਬੈਠੋ ਜੱਖੂ ਸਾਹਿਬ, ਉੱਚੀ ਬੋਲਿਓ ਜੀ ਥੋੜ੍ਹਾ ਜਿਹਾ।
ਉਹ ਤਾਂ ਪਹਿਲਾਂ ਹੀ ਬਿਨਾਂ ਕਹੇ ਬਿਨਾਂ ਕਹੇ।
ਹੂੰ। ਐਂ ਤਾਂ ਬਹੁਤ ਨੌਜਵਾਨ ਕਾਇਮ ਆ। ਦੱਬ ਕੇ ਸ਼ੇਅਰ ਕਰ ਦਿਓ ਵੀਰੋ, ਜਿੰਨੇ ਵੀਰੇ ਦੇਖ ਰਹੇ ਹੋ ਦੋ ਸੌ ਤੋਂ ਵੱਧ, ਸਾਰਿਆਂ ਦਾ ਧੰਨਵਾਦ ਜੀ। ਜਫਰਨਾਮਾ ਸਾਹਿਬ ਵੱਡਾ ਇਕੱਠ ਕਰਨਾ ਆਪਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਸਾਰੇ ਬਰਨਾਲਾ ਜ਼ਿਲ੍ਹੇ ਦੇ ਵਿੱਚ ਕਿਸੇ ਖਾਸ ਮਕਸਦ ਲਈ ਇਕੱਤਰ ਹੋਏ ਸੀ। ਉਹਦੇ ਸੰਬੰਧ ਦੇ ਵਿੱਚ ਸਰਦਾਰ ਸਿਮਰਨਜੀਤ ਸਿੰਘ ਮਾਨ ਸਾਹਿਬ ਨੇ ਪ੍ਰੈਸ ਨੂੰ ਸਾਰੀਆਂ ਗੱਲਾਂ ਦੱਸੀਆਂ ਨੇ। ਮੁੱਖ ਤੌਰ ਤੇ ਇਹੀ ਗੱਲ ਸਾਹਮਣੇ ਆਈ ਹੈ ਕਿ ਜਿਹੜਾ ਸਿਧਾਂਤਕ ਪੱਖ ਸਿੱਖ ਸੋਚ ਲੈ ਕੇ ਚੱਲ ਰਹੀ ਹੈ, ਉਹਦੇ ਵਿੱਚ ਵਕਤ ਦੀਆਂ ਜਿਹੜੀਆਂ ਹਕੂਮਤਾਂ ਨੇ ਉਹ ਆਪਣਾ ਨੈਗੇਟਿਵ ਰੋਲ ਅਦਾ ਕਰਦੀਆਂ ਨੇ। ਉਹੀ ਗੱਲ ਇੱਥੇ ਸਹਿਣੇ ਵਿਖੇ ਸਰਪੰਚ ਸਾਹਿਬ ਦੇ ਕਤਲ ਦੇ ਬਾਅਦ ਜਿਹੜਾ ਦਬਾਅ ਸਰਕਾਰਾਂ ਵੱਲੋਂ ਪਾਇਆ ਜਾ ਰਿਹਾ ਤੇ ਪਾ ਕੇ ਆਪਣੀ ਮਰਜ਼ੀ ਦੇ ਫੈਸਲੇ ਕਰਵਾਏ ਜਾ ਰਹੇ ਨੇ, ਇਸ ਤਰ੍ਹਾਂ ਦੇ ਹੀ ਜਿੰਨੇ ਵੀ ਕੇਸ ਸਾਡੇ ਨਾਲ ਪਿਛਲੇ ਉੱਨੀ ਸੌ ਅਠੱਤਰ ਤੋਂ ਲੈ ਕੇ ਅੱਜ ਤੱਕ ਹੋਏ ਨੇ, ਆਹ ਮੁੱਖ ਮਕਸਦ ਨੂੰ ਲੈ ਕੇ ਅਸੀਂ ਇਸ ਵਾਰ ਜਫਰਨਾਮਾ ਸਾਹਿਬ ਦੀਨਾ ਕਾਂਗੜ ਵਿਖੇ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਸਾਢੇ ਤਿੰਨ ਸੌ ਸਾਲਾ ਜਿਹੜਾ ਸ਼ਹੀਦੀ ਸਮਾਗਮ ਹੈ ਉਹ ਕਰਦੇ ਹਾਂ। ਜਿੰਨੀਆਂ ਤਰਾਸਦੀਆਂ ਸਾਡੇ ਨਾਲ ਹੋਈਆਂ ਨੇ ਉਹਨਾਂ ਦਾ ਲੇਖਾ ਜੋਖਾ ਵੀ ਕਰਾਂਗੇ। ਉਸ ਲੇਖੇ ਜੋਖੇ ਨੂੰ ਜਿਹਨੂੰ ਡਾਕੂਮੈਂਟ ਡਾਕੂਮੈਂਟੇਸ਼ਨ ਕਹਿੰਦੇ ਆਪਾਂ, ਮੈਂ ਇੱਥੇ ਇਹ ਜ਼ਰੂਰ ਸੰਗਤ ਦੇ ਸਾਹਮਣੇ ਗੱਲ ਰੱਖਣਾ ਚਾਹੁੰਦਾ ਕਿ ਸਾਡੀ ਪਾਰਟੀ ਨੇ ਸਿੱਖਾਂ ਦੀ ਇੱਕ ਸ਼ਿਕਵਾ ਸੀ ਕੌਮੀ ਤੌਰ ਤੇ, ਸਿੱਖ ਸਿੱਖਾਂ ਤੇ ਹੀ ਸ਼ਿਕਵਾ ਕਰਦੇ ਰਹੇ ਨੇ ਕਿ ਅਸੀਂ ਹਿਸਟਰੀ ਬਣਾਉਂਦੇ ਤਾਂ ਹਾਂ ਪਰ ਉਹਨੂੰ ਸਾਂਭਦੇ ਨਹੀਂ। ਉਸ ਚੀਜ਼ ਨੂੰ ਜਦ ਤੱਕ ਅਗਲੀ ਪੀੜ੍ਹੀ ਤੱਕ ਨਾ ਭੇਜਿਆ ਜਾਵੇ ਤਾਂ ਪਿਛਲੀ ਪੀੜ੍ਹੀ ਦਾ ਕੀਤਾ ਹੋਇਆ ਕੰਮ ਐਗਜ਼ੈਕਟਲੀ ਅਗਲੀ ਪੀੜ੍ਹੀ ਤੱਕ ਨਹੀਂ ਪਹੁੰਚ ਸਕਦਾ। ਉਹ ਚੀਜ਼ ਸ਼ਾਇਦ ਆਮ ਲੋਕ ਤੌਰ ਤੇ ਲੋਕਾਂ ਨੂੰ ਨਹੀਂ ਪਤਾ, ਜਿਹੜੀ ਚਿੱਠੀ ਸਰਦਾਰ ਸਿਮਰਨਜੀਤ ਸਿੰਘ ਮਾਨ ਦੇ ਦਸਤਕਾਂ ਹੇਠ ਅੱਜ ਦੁਨੀਆ ਦੀਆਂ ਅੱਡ-ਅੱਡ ਅਦਾਲਤਾਂ ਦਾ ਇੱਕ ਬਹੁਤ ਵੱਡਾ ਸਰਮਾਇਆ ਬਣ ਚੁੱਕੀਆਂ ਨੇ, ਉਹ ਤੁਹਾਡੀ ਕੌਮ ਨੂੰ ਆਉਣ ਵਾਲੇ ਸੈਂਕੜੇ ਸਾਲਾਂ ਤੱਕ ਕੰਮ ਦਿੰਦੀਆਂ ਰਹਿਣਗੀਆਂ। ਅੱਜ ਤਾਂ ਬੱਚਿਆਂ ਨੂੰ ਲੱਗਦਾ ਹੋਊਗਾ ਕਿ ਮੈਂ ਪੱਕਾ ਹੋ ਗਿਆ, ਮੈਂ ਸੈੱਟ ਹੋ ਗਿਆ, ਪਰ ਅਸਲ 'ਚ ਕੌਮ ਦਾ ਤਰਾਸਦੀ ਜਿਹੜੀ ਹੈ, ਜੋ ਕੌਮ ਨਾਲ ਹੋ ਰਿਹਾ ਹੈ, ਉਹਦੀ ਡਾਕੂਮੈਂਟੇਸ਼ਨ ਹੈ ਉਹ ਚਿੱਠੀ।
ਖਿੱਚ ਦਿਓ, ਖਿੱਚ ਦਿਓ।
ਉਹ ਅੱਜ ਤੋਂ ਬਾਅਦ ਯੂਨੀਵਰਸਿਟੀਆਂ ਦੇ ਵਿੱਚ ਕਦੇ ਬੱਚੇ ਇਹ ਸੁਣਨਗੇ ਕਿ ਕਹਿੰਦੇ ਨੇ ਸਿੱਖ ਕੌਮ ਨਾਲ ਪੰਜਾਬ 'ਚ ਧੱਕਾ ਬਹੁਤ ਹੋਇਆ ਸੀ, ਮੰਨ ਲਓ ਅੱਜ ਤੋਂ ਸੌ ਸਾਲ ਬਾਅਦ, ਤਾਂ ਉਹਨਾਂ ਨੂੰ ਕੌਣ ਗਵਾਹੀ ਦਊਗਾ ਕਿ ਕਿਸ ਤਰ੍ਹਾਂ ਤੁਸੀਂ ਕਹਿੰਦੇ ਹੋ ਕਿ ਧੱਕਾ ਹੋਇਆ ਸੀ? ਫਿਰ ਉਹ ਆਰਕਾਈਵਸ ਵਿੱਚ ਜਾਣਗੇ, ਪੁਰਾਤੱਤਵ ਵਿਭਾਗ ਦੇ ਵਿੱਚ ਜਾਣਗੇ, ਫਿਰ ਉਹਨਾਂ ਨੂੰ ਇਨਫੋਰਮੇਸ਼ਨ ਮਿਲੇਗੀ ਕਿ ਅਮਰੀਕਾ ਸਮੇਤ ਦੁਨੀਆ ਦੀਆਂ ਅਦਾਲਤਾਂ ਚੋਂ ਰਿਕੁਐਸਟ ਕਰਕੇ ਇੱਕ ਚਿੱਠੀ ਕਢਵਾਓ, ਉਹਦੇ ਵਿੱਚ ਸਾਰਾ ਕੁਝ ਲਿਖਿਆ ਹੋਇਆ ਹੈ ਕਿ ਤੁਹਾਡੇ ਨਾਲ ਕੀ ਕੀ ਤਸ਼ੱਦਦ ਹੋਇਆ ਹੈ। ਉਹ ਚੀਜ਼ ਨੂੰ ਹੋਰ ਵੱਡਾ ਕਰਨ ਦੇ ਲਈ ਸਰਦਾਰ ਇਮਾਨ ਸਿੰਘ ਮਾਨ ਨੇ ਸਾਡੀ ਸਾਰੀ ਟੀਮ ਨੂੰ ਨਾਲ ਲੈ ਕੇ, ਸਾਰੀ ਪਾਰਟੀ ਨੂੰ ਨਾਲ ਲੈ ਕੇ ਉਸੇ ਡਾਕੂਮੈਂਟੇਸ਼ਨ ਨੂੰ ਹੋਰ ਵੱਡਾ ਕਰਨ ਦੀ ਅਸੀਂ ਉਪਰਾਲਾ ਕੀਤਾ ਹੈ, ਜਿਹਦੇ ਕਰਕੇ ਅਸੀਂ ਦੀਨਾ ਕਾਂਗੜ ਇੱਕ ਸਮਾਗਮ ਕਰਾਂਗੇ, ਲੱਖਾਂ ਦੀ ਗਿਣਤੀ, ਜਿਵੇਂ ਜੱਖੂ ਸਾਹਿਬ ਦੱਸਿਆ, ਉੱਥੇ ਇਕੱਠ ਦੇ ਵਿੱਚ ਅਸੀਂ ਇਹ ਗੱਲ ਕਰਾਂਗੇ ਕਿ ਅਠੱਤਰ ਤੋਂ ਲੈ ਕੇ ਅੱਜ ਤੱਕ ਜੋ ਪੰਜਾਬ ਦੇ ਵਿੱਚ ਜ਼ੁਲਮ ਹੋਇਆ, ਜਿਸ ਤਰ੍ਹਾਂ ਦਾ ਹੋਇਆ, ਜਿਹਦੇ ਜਿਹਦੇ ਨਾਲ ਹੋਇਆ, ਉਹਨਾਂ ਦੀਆਂ ਸਾਰੀਆਂ ਰਿਪੋਰਟਾਂ ਦਾ ਇੱਕ ਵੱਡਾ ਪਲੰਦਾ ਬਣਾਵਾਂਗੇ ਅਸੀਂ, ਜਿਹਦੇ ਵਿੱਚ ਇੱਕ ਵੀ ਵਰਕਾ ਝੂਠ ਤੇ ਆਧਾਰਿਤ ਨਹੀਂ ਹੋਊਗਾ। ਉਹ with proof, with dates, with newspaper, with ਕਿਸੇ ਵੀ ਕਮੇਟੀ ਦੀ ਰਿਪੋਰਟ, ਸਾਰਾ ਕੁਝ ਉਹਦੇ ਵਿੱਚ ਲਿਖਿਆ ਹੋਊਗਾ ਵੀ ਆਹ ਜਿਹੜੀ ਚੀਜ਼ ਅਸੀਂ ਲੈ ਰਹੇ ਹਾਂ, ਇਸ ਪੇਜ ਤੇ ਲਿਖੀ ਹੋਈ ਹੈ, ਇਹ ਕਿੱਥੋਂ ਆਈ ਹੈ ਸਾਡੇ ਕੋਲ। ਉਹਦੇ ਵਿੱਚ ਅੱਡ ਅੱਡ ਸਾਰੇ ਜ਼ਿਲ੍ਹਿਆਂ ਦੇ ਵਿੱਚ ਅਸੀਂ ਜਾ ਰਹੇ ਹਾਂ, ਅਦਾਲਤਾਂ ਵਿੱਚ ਜਾ ਰਹੇ ਹਾਂ, ਵਕੀਲ ਸਾਹਿਬ ਨੂੰ ਮਿਲ ਰਹੇ ਹਾਂ, ਮਨੁੱਖੀ ਅਧਿਕਾਰ ਸੰਸਥਾਵਾਂ ਨੂੰ ਮਿਲ ਰਹੇ ਹਾਂ, ਸਾਰਿਆਂ ਨੂੰ। ਜਦੋਂ ਉਹ ਤਿਆਰ ਹੋ ਜਾਊਗਾ, ਫਿਰ ਸਾਡੇ ਗੁਰੂ ਦੀ ਇੱਕ ਰਵਾਇਤ ਹੈ ਜੋ ਸਾਨੂੰ ਸਮਝਾ ਕੇ ਗਏ ਨੇ ਕਿ ਜ਼ੁਲਮ ਨੂੰ ਜ਼ਾਲਮ ਨੂੰ ਦੱਸਿਆ ਜਾਵੇ ਅੱਖਾਂ 'ਚ ਅੱਖਾਂ ਪਾ ਕੇ ਕਿ ਹੇ ਹੁਕਮਰਾਨ, ਤੂੰ ਜ਼ੁਲਮ ਕੀਤਾ ਹੈ, ਸਾਡੇ ਤੇ ਕੀਤਾ ਹੈ, ਪਰ ਸਾਨੂੰ ਇਹਦਾ ਪੂਰਾ ਧਿਆਨ ਹੈ।
ਧੰਨਵਾਦ, ਧੰਨਵਾਦ।
ਉਹ ਅਸੀਂ ਸਾਰੀ ਦੁਨੀਆ ਨੂੰ ਦਿਖਾਉਣਾ ਚਾਹੁੰਦੇ ਹਾਂ। ਉਹ ਦਿਖਾਉਣ ਵਾਸਤੇ ਅਸੀਂ ਜੋ ਸਮਾਗਮ ਤੈਅ ਕੀਤਾ ਪਾਰਟੀ ਵੱਲੋਂ, ਉਹ ਤੇਈ ਨਵੰਬਰ ਨੂੰ ਬਹੁਤ ਵੱਡਾ ਸਮਾਗਮ ਤੁਹਾਡੀ ਸਾਰਿਆਂ ਦੀ ਸਹਿਯੋਗ ਦੇ ਨਾਲ ਅਸੀਂ ਦੀਨਾ ਕਾਂਗੜ ਜਫਰਨਾਮਾ ਸਾਹਿਬ ਜਿੱਥੇ ਗੁਰਦੁਆਰਾ ਸਾਹਿਬ ਹੈ ਉੱਥੇ ਕਰਾਂਗੇ। ਜਗ੍ਹਾ ਵੀ ਦੇਖ ਲਈ ਹੈ, ਸਾਰਾ ਕੁਝ ਸਿਲੈਕਟ ਹੋ ਗਿਆ। ਉਸ ਤੋਂ ਬਾਅਦ ਅਗਲੇ ਦਿਨ ਚੌਵੀ ਤਰੀਕ ਨੂੰ ਪੰਜਾਂ ਪਿਆਰਿਆਂ ਦੀ ਅਗਵਾਈ ਹੇਠ ਆਪਣੇ ਗੁਰੂ ਤੋਂ ਸਿੱਖਿਆ ਲੈ ਕੇ ਉਹ ਸਾਰੀ ਡਾਕੂਮੈਂਟੇਸ਼ਨ ਨੂੰ ਆਪਾਂ ਇੱਕ ਚਿੱਠੀ ਮੰਨਾਂਗੇ ਕਿ ਸਾਡਾ ਜ਼ੁਲਮਾਂ ਦਾ ਪਲੰਦਾ ਆ ਜਾ ਰਿਹਾ ਹੈ ਕਿਹਦੇ ਵੱਲ? ਅੱਜ ਦਾ ਜ਼ਾਲਮ ਦਿੱਲੀ। ਉਦੋਂ ਵੀ ਜ਼ਾਲਮ ਸੀ ਦਿੱਲੀ, ਜਦੋਂ ਗੁਰੂ ਗੋਬਿੰਦ ਸਿੰਘ ਜੀ ਨੇ ਔਰੰਗਜ਼ੇਬ ਨੂੰ ਉਹ ਜਫਰਨਾਮਾ ਜਿੱਤ ਦਾ ਪੱਤਰ ਲਿਖਿਆ ਸੀ। ਅਸੀਂ ਵੀ ਅੱਜ ਉੱਪਰ ਅਸੀਂ ਆਪਣਾ ਪਵਿੱਤਰ ਜਫਰਨਾਮਾ ਰੱਖ ਕੇ, ਹੇਠਾਂ ਸਾਰੀ ਡਾਕੂਮੈਂਟੇਸ਼ਨ ਰੱਖ ਕੇ ਪੰਜਾਂ ਪਿਆਰਿਆਂ ਨੂੰ ਅਸੀਂ ਸੌਂਪਾਂਗੇ ਕਿ ਜਾ ਕੇ ਪ੍ਰੈਜ਼ੀਡੈਂਟ ਆਫ ਇੰਡੀਆ ਨੂੰ ਕਹੋ ਕਿ ਆਹ ਜਿਹੜਾ ਇੱਕ ਇੱਕ ਵਰਕਾ ਲਿਖਿਆ ਹੋਇਆ ਹੈ, ਇਹ ਸਾਡੇ ਨਾਲ ਹੋਏ ਜ਼ੁਲਮਾਂ ਦੀ ਦਾਸਤਾਨ ਹੈ। ਸੋ ਇਹ ਚੀਜ਼ ਦੀ ਮਹੱਤਤਾ ਨੂੰ ਜਿੱਥੇ ਤੱਕ ਵੀ ਤੁਸੀਂ ਮੈਨੂੰ ਸੁਣੋ,
ਖਿੱਚ ਦਿਓ ਜੀ, ਸੱਤ ਸੌ ਤੋਂ ਵੱਧ ਦੇਖੀ ਜਾਂਦੇ ਆ, ਖਿੱਚੋ।
ਉੱਥੇ ਤੱਕ ਅੱਗੇ ਆਪਣੇ ਬੱਚਿਆਂ, ਭਰਾਵਾਂ, ਭੈਣਾਂ, ਰਿਸ਼ਤੇਦਾਰਾਂ, ਬੱਚੀਆਂ ਸਾਰਿਆਂ ਨੂੰ ਇਹ ਗੱਲ ਸਮਝਾਓ ਕਿ ਅਸੀਂ ਹਾਂ ਕੌਣ, ਸਾਨੂੰ ਸਾਡਾ ਗੁਰੂ ਸਿਖਾ ਕੇ ਕੀ ਗਿਆ ਹੈ ਤੇ ਅਸੀਂ ਅੱਜ ਦੇ ਸਮੇਂ 'ਚ ਕਰਨਾ ਕੀ ਹੈ। ਸੋ ਉਹ ਜਿਹੜੀ ਤੁਸੀਂ ਜਦੋਂ ਗੱਲ ਸਮਝਾਓਗੇ ਨਾ, ਤਾਂ ਬੱਚਿਆਂ ਨੂੰ, ਸਾਡੀ ਕੌਮ ਨੂੰ, ਹੋਰ ਦਰਦਮੰਦ ਲੋਕਾਂ ਨੂੰ, ਚਾਹੇ ਉਹ ਹਿੰਦੂ ਹੋਣ, ਚਾਹੇ ਉਹ ਮੁਸਲਮਾਨ ਹੋਣ, ਚਾਹੇ ਕ੍ਰਿਸਚਨ ਹੋਣ, ਉਹਨਾਂ ਨੂੰ ਵੀ ਸਮਝ ਆਏਗੀ ਸਾਡੇ ਨਾਲ ਨਾਲ ਕਿ ਵਾਕਈ ਯਾਰ ਇਹਨਾਂ ਨਾਲ ਜ਼ੁਲਮ ਬਹੁਤ ਹੋਇਆ ਹੈ ਤੇ ਸਦਰ ਨੂੰ ਕਹਿਣਾ ਚਾਹੀਦਾ ਸਾਨੂੰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਉਹ ਸਦਰ ਨੂੰ ਕਹਿ ਕੇ ਅਸੀਂ ਸਾਰੀ ਦੁਨੀਆ ਦੇ ਵਿੱਚ ਉਹਨਾਂ ਦੀਆਂ ਐਮਬੈਸੀਆਂ ਰਾਹੀਂ ਵੀ ਉਹ ਡਾਕੂਮੈਂਟੇਸ਼ਨ ਅਸੀਂ ਭੇਜਾਂਗੇ। ਪਰ ਉਹ ਸਫਲ ਕਰਨ ਲਈ ਅਸੀਂ ਤੁਹਾਨੂੰ ਅਪੀਲ ਕਰਦੇ ਹਾਂ ਕਿ ਇੰਨਾ ਕੁ ਇਕੱਠ ਕਰ ਦਿਓ। ਮੈਨੂੰ ਇਹ ਕਹਿਣ ਦੀ ਕੋਈ ਖਾਸ ਜ਼ਰੂਰਤ ਨਹੀਂ ਕਿ ਸਰਕਾਰੀ ਸਮਾਗਮ ਕਿਹੋ ਜਿਹੇ ਹੁੰਦੇ ਨੇ। ਸਰਕਾਰੀ ਸਮਾਗਮ ਹੋਣਗੇ, ਹੋ ਰਹੇ ਨੇ, ਉਹਦੇ ਵਿੱਚ ਪੈਸਾ ਝਲਕਦਾ ਹੈ। ਉਹ ਮਲਕ ਭਾਗੋ ਦੇ ਮਤਲਬ ਕਿ ਵਿਰਾਸਤ ਹੈ ਉਹ, ਪਰ ਸਾਡੇ ਕੋਲ ਭਾਈ ਲਾਲੋ ਦੀ ਵਿਰਾਸਤ ਹੈ। ਮਲਕ ਭਾਗੋ ਚਮਕ ਦਮਕ ਬਹੁਤ ਕਰ ਸਕਦਾ ਹੈ, ਪਰ ਸਿਧਾਂਤ ਨੂੰ ਲੈ ਕੇ ਨਹੀਂ ਜਾ ਸਕਦਾ। ਸੋ ਮੇਰੀ ਬੇਨਤੀ ਇਹ ਹੈ ਕਿ ਜਦੋਂ ਤੁਸੀਂ ਸਿਧਾਂਤ ਨੂੰ ਆਪਣੀ ਜ਼ਿੰਦਗੀ ਦਾ ਹਿੱਸਾ ਬਣਾ ਕੇ ਉਹਦੇ ਤੇ ਪਹਿਰਾ ਦਓਗੇ, ਤਾਂ ਉਹ ਸਿਧਾਂਤ ਤੁਹਾਡੇ ਨਾਲ ਨਾਲ ਤੁਹਾਡੀਆਂ ਆਉਣ ਵਾਲੀਆਂ ਨਸਲਾਂ ਦੇ ਵਿੱਚ ਵੀ ਇਸ ਤਰੀਕੇ ਚਲਾ ਜਾਊਗਾ ਜਿਵੇਂ ਸਾਡਾ ਹਾਣੀ, ਸਾਡਾ ਬੱਚਿਆਂ ਵਰਗਾ ਦੀਪ ਸਿੱਧੂ ਕਹਿੰਦਾ ਸੀ ਵੀ ਇਹ ਸਾਡੀ ਹੋਂਦ ਦੀ ਲੜਾਈ ਹੈ। ਤੁਹਾਡੀ ਹੋਂਦ ਤੁਹਾਨੂੰ ਦੱਸਣੀ ਪਏਗੀ। ਵੱਡੇ ਵੱਡੇ ਰਾਈਟਰ ਕਹਿੰਦੇ ਨੇ, ਜੇ ਤੁਸੀਂ ਆਪਣੀ ਡੈਫੀਨੇਸ਼ਨ ਆਪ ਨਾ ਦੁਨੀਆ ਨੂੰ ਦੱਸ ਸਕੇ ਤਾਂ ਫਿਰ ਦੁਨੀਆ ਜੋ ਵੀ ਤੁਹਾਡੇ ਬਾਰੇ ਕਹੇਗੀ ਤੁਹਾਨੂੰ ਮੰਨਣਾ ਪਏਗਾ। ਇਸ ਲਈ ਐਸੀ ਡਾਕੂਮੈਂਟੇਸ਼ਨ ਅਸੀਂ ਚੌਵੀ ਤਰੀਕ ਨੂੰ, ਤੇਈ ਤਰੀਕ ਦੇ ਇਕੱਠ 'ਚ ਤੇ ਚੌਵੀ ਤਰੀਕ ਨੂੰ ਸਾਰੀ ਦੁਨੀਆ ਦੇ ਸਾਹਮਣੇ ਰੱਖਾਂਗੇ ਕਿ ਅਸੀਂ ਹਾਂ ਕੌਣ, ਸਾਡੇ ਨਾਲ ਹੋਇਆ ਕੀ ਹੈ ਤੇ ਅਸੀਂ ਭਵਿੱਖ ਵਿੱਚ ਕੀ ਕਰਨਾ ਚਾਹੁੰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਬਹੁਤ ਬਹੁਤ ਧੰਨਵਾਦ ਸਾਰੇ ਭਰਾਵਾਂ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਤੁਸੀਂ ਸਾਰਿਆਂ ਨੇ ਦੇਖਿਆ, ਬਹੁਤ ਮਿਹਰਬਾਨੀ।
ਠੀਕ ਕਰ ਦਿਓ।